ਹਾਂਜੀ ਭਾਈ, ਕੀ ਨਾਂ ਆਪਣਾ?
ਮੇਰਾ ਨਾਮ ਪਿਆਰਾ ਸਿੰਘ ਜੀ।
ਹਾਂਜੀ ਭਾਈ, ਕਿੱਥੇ ਰਹਿਣ ਵਾਲੇ ਹੋ?
ਮੇਰਾ ਪਿੰਡ ਗੋਪੀਪੁਰਾ ਜੀ।
ਹਾਂਜੀ ਸਰ, ਕੀ ਮੈਟਰ ਕੀ ਅੱਜ ਤੁਸੀਂ ਮੀਡੀਆ ਵਗੈਰਾ ਗੱਲ ਕਰਨੀ ਚਾਹੁੰਦੇ, ਕੀ ਗੱਲ ਹੈ?
ਮੈਟਰ ਇਦਾਂ ਜੀ, ਮੇਰਾ ਨਾ ਬੇਟਾ ਨਾ ਬਾਹਰ ਰਹਿੰਦਾ ਜੀ ਮਲੇਸ਼ੀਆ ਦੇ ਵਿੱਚ, ਦੋ- ਤਿੰਨ ਚਾਰ ਸਾਲ ਹੋ ਗਏ, ਪੰਜ ਸਾਲ ਉਹਨੂੰ ਮੰਗੇ ਨੂੰ, ਡੇਢ ਦੋ ਸਾਲ ਹੋ ਗਏ ਸੀ, ਮਰਾਰ ਪਿੰਡ।
ਹਾਂਜੀ। ਮੁਰਾਰ ਪਿੰਡ, ਅੱਛਾ।
ਇਹ ਜਿਹੜੀ ਲੜਕੀ ਆ, ਆ ਦੇਖੋ ਫੋਟੋਆਂ ਲਾ, ਇਹਦੇ ਨਾਲ ਮੰਗਣਾ ਹੋਇਆ ਸੀ।
ਅੱਛਾ ਜੀ।
ਇਹ ਪਹਿਲਾਂ ਵੀ ਇਹ ਇੱਧਰ ਇੱਕ ਕੁੜੀ ਹੋਰ ਕਿਤੇ ਮੰਗੀ ਸੀ, ਉੱਥੇ ਵੀ ਇਹਨਾਂ ਨੇ ਚਾਰ ਸੌ ਵੀਹ ਕੀਤੀ ਤੇ ਸਾਡੇ ਨਾਲ ਵੀ ਇਹਨਾਂ ਨੇ ਚਾਰ ਸੌ ਵੀਹ ਕੀਤੀ ਆ ਜੀ।
ਅੱਛਾ ਜੀ।
ਤੇ ਇਦਾਂ ਵੀ ਇਹ ਪੈਸੇ ਲੈ ਕੇ ਉਧਰੋਂ ਮੰਗਵਾ ਕੇ ਮੁੰਡੇ ਕੋ, ਨਾਲੇ ਤੇ ਡਿਪਲੋਮਾ ਕੀਤਾ ਇਹਨੇ, ਕੋਈ ਕੋਰਸ ਕਾਰਸ ਵੀ ਕੀਤਾ, ਪੈਸੇ ਚੰਗੇ ਮੰਗਾ ਕੇ ਖਾਂਦੇ ਰਹੇ ਆ ਸਾਰਾ ਪਰਿਵਾਰ ਹੀ ਲੈ ਕੇ। ਇਹਨਾਂ ਨੇ ਘੱਟੋ ਘੱਟ ਵੀ ਸੱਤਰ ਅੱਸੀ ਹਜ਼ਾਰ ਰੁਪਈਆ ਸਾਡੇ ਮੁੰਡੇ ਕੋਲੋਂ ਲੈ ਕੇ ਖਾ ਲਿਆ ਅੰਦਰ ਗਤੀ।
ਤੇ ਸਾਰੇ ਕਿੱਥੇ ਦੇ ਰਹਿਣ ਵਾਲੇ ਆ ਲੜਕੀ ਵਾਲੇ?
ਤੇ ਇਹ ਮਰਾਰਾ ਪਿੰਡ ਆ ਜੀ, ਕਰਤਾਰਪੁਰ ਦੇ ਲਾਗੇ ਆ ਜੀ, ਦਿਆਲਪੁਰ ਦੇ ਲਾਗੇ ਮਰਾਰਾ ਪਿੰਡ, ਮਰਾਰਾ ਪ- ਅਹ
ਅੱਛਾ ਜੀ।
ਮੇਰੇ
ਹਮੀਰੇ ਦੇ ਲਾਗੇ ਮਰਾਰ ਆ ਜੀ, ਉੱਥੋਂ ਦੇ ਆ ਜੀ।
ਅੱਛਾ ਜੀ।
ਤੇ ਇਹਨਾਂ ਅਹ, ਕਾਫੀ ਜਾਣੀ ਕਿ ਪੈਸੇ ਪੂਸੇ ਖਾ ਕੇ ਤੇ ਹੁਣ ਇਹਨਾਂ ਨੇ ਕੀ ਕੀਤਾ ਵਾ, ਸਾਡਾ ਮੁੰਡਾ ਬਾਹਰੋਂ ਆਉਣਾ ਸੀ, ਅਸੀਂ ਕਿਹਾ ਵੀ ਸਾਨੂੰ ਮਾਰਚ ਦੇ ਵਿੱਚ ਵਿਆਹ ਦੇ ਦਿਓ, ਤੇ ਇਹਨਾਂ ਨੇ ਕੀ ਕੀਤਾ, ਕੁੜੀ ਦਾ ਚੱਕ ਕੇ ਹੋਰ ਕਿਤੇ ਵਿਆਹ ਕਰ ਦਿੱਤਾ।
ਹਾਂਜੀ।
ਉਹ ਕੁੜੀ ਕਿਸੇ ਹੋਰ ਥਾਂ ਕੁੜੀ ਦਾ ਸੀਗੀ ਗੱਲਬਾਤ ਚੱਲਦੀ ਪਈ ਸੀ ਤੇ ਇਹਨਾਂ, ਹਾਂਜੀ, ਸਾਨੂੰ ਨਹੀਂ ਦੱਸਿਆ ਤੇ ਇਹਨਾਂ ਨੇ ਉਹ ਮੁੰਡੇ ਦੇ ਨਾਲ ਚੱਕ ਕੇ ਵਿਆਹ ਕਰਤਾ।
ਅੱਛਾ ਜੀ, ਤੁਹਾਨੂੰ ਦੱਸਿਆ ਨਹੀਂ?
ਸਾਡੇ ਨਾਲ ਅਸੀਂ ਪੰਚਾਇਤ ਲੈ ਕੇ ਮਰਾਰਾ ਪਿੰਡ ਗਏ ਸੀਗੇ ਤੇ ਉੱਥੇ ਪੰਚਾਇਤ ਨੇ, ਮਰਾਰਾ ਵਾਲੀ ਪੰਚਾਇਤ ਨੇ ਤੇ ਗੋਪੀਪੁਰ ਪੰਚਾਇਤ ਨੇ ਇਹ ਕਿਹਾ ਸੀਗਾ ਵੀ ਤੁਹਾਨੂੰ ਇਸੇ ਪੈਸੇ ਇਹ ਦੇਣਗੇ, ਭਾਵੇਂ ਥੋੜੇ ਥੋੜੇ ਕਰਕੇ ਕਿਸ਼ਤਾਂ ਨਾਲ ਦੇਣ।
ਹਾਂਜੀ।
ਸਾਨੂੰ ਉਹਨਾਂ ਨੇ ਕੋਈ ਪੈਸਾ ਨਹੀਂ ਦਿੱਤਾ ਤੇ ਪੰਚਾਇਤ ਹੁਣ ਮਰਾਰਾ ਵਾਲੀ ਪੰਚਾਇਤ ਤੇ ਗੋਪੀਪੁਰ ਵਾਲੀ ਪੰਚਾਇਤ ਵੀ ਸਾਡੇ ਨਾਲ ਆ ਜੀ।
ਕਿੰਨੇ ਕੁ ਪੈਸੇ ਸਰ ਤੁਹਾਡੇ?
ਸੱਤਰ ਅੱਸੀ ਹਜ਼ਾਰ ਰੁਪਈਆ ਜੀ।
ਤੁਹਾਨੂੰ ਉਹਦੇ ਵਿੱਚੋਂ ਕੋਈ ਪੈਸਾ ਨਹੀਂ ਮਿਲਿਆ ਏ?
ਨਹੀਂ।
ਨਹੀਂ ਜੀ ਨਹੀਂ, ਸਾਨੂੰ ਕੋਈ ਪੈਸਾ ਨਹੀਂ ਮਿਲਿਆ। ਸਾਨੂੰ ਇਹ ਸਗੋਂ ਪੰਚਾਇਤ ਵੀ ਇਸ ਗੱਲ ਤੋਂ ਬਹੁਤ ਨਾਰਾਜ਼ ਹੋ ਗਈ ਆ ਵੀ ਉਹਨਾਂ ਦੀ ਵੀ ਨਹੀਂ ਗੱਲ ਸੁਣਦੇ ਸੀ ਇਹ। ਰਾਜੀਨਾਮੇ ਦਾ ਜਿਹੜਾ ਕੋਈ ਕੋਈ ਰਾਜੀਨਾਮਾ ਇਹਨਾਂ ਕੋਈ ਗੱਲਬਾਤ ਨਹੀਂ ਹੋਈ। ਇਹ ਪੰਚਾਇਤ ਦਾ ਲਿਖਿਆ ਪ੍ਰੂਫ ਸਾਡੇ ਕੋਲ ਹੈਗਾ ਜੀ, ਉਸ ਗੱਲ ਤੇ ਇਹ ਰਹੇ ਨਹੀਂ ਜੀ।
ਪੰਚਾਇਤ ਪੰਚਾਇਤੀ ਕਾਗਜ਼ ਤੁਹਾਡੇ ਕੋਲ ਹੈਗਾ?
ਹਾਂਜੀ ਹਾਂਜੀ, ਪੰਚਾਇਤੀ ਕਾਗਜ਼ ਹੈਗਾ ਜੀ।
ਤੇ ਤੁਸੀਂ ਹੁਣ ਸਰ ਕੀ ਇਨਸਾਫ ਤੋਂ ਕੀ ਕਾਨੂੰਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਕਾਨੂੰਨ ਤੋਂ ਇਹੀ ਮੰਗ ਕਰਦੇ ਆ ਜੀ, ਸਾਡਾ ਇਨਸਾਫ ਕੀਤਾ ਜਾਵੇ, ਕਿਉਂਕਿ ਇਹ ਚਾਰ ਸੌ ਵੀਹ ਸਾਡੇ ਨਾਲ ਹੋਈ ਆ, ਠੱਗੀ ਹੋਈ ਆ, ਇਹਦਾ ਗਾਂਹ ਹੋਰ ਵੀ ਕਿਸੇ ਨਾਲ ਠੱਗੀ ਹੋ ਸਕਦੀ ਆ। ਇਸ ਕਰਕੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤੇ ਸਾਡੇ ਪੈਸੇ ਵਾਪਸ ਦਵਾਏ ਜਾਣ।
ਠੀਕ ਹੈ ਸਰ। ਹਾਂਜੀ, ਕੀ ਨਾਂ ਆਪਣਾ ਮੈਡਮ?
ਕਰਮਜੀਤ ਭਾਈ।
ਹਾਂਜੀ, ਤੁਸੀਂ ਕੀ ਚਾਹੁੰਦੇ, ਕੀ ਕੀ ਮੈਟਰ ਕੀ ਤੁਹਾਡਾ, ਕੀ ਮਾਮਲਾ ਕੀ ਹੈ?
ਸਾਡੇ ਭਾਜੀ ਵਾਸਤੇ ਆ ਵੀ ਬੇਟੇ ਨਾਲ ਜਿਹੜਾ ਧੋਖਾ ਕੀਤਾ ਇਹਨਾਂ ਨੇ, ਬਹੁਤ ਜ਼ਿਆਦਾ ਕੀਤਾ ਹੈ ਸਾਡੇ ਨਾਲ।
ਹਾਂਜੀ। ਹਾਂਜੀ।
ਕਾਕੇ ਨੂੰ ਡਰਾਉਂਦੇ ਵੀ ਰਹੇ ਇਹਦਾ ਡੈਡੀ ਕੁੜੀ ਦਾ, ਇਹ ਕਾਕੇ ਨੂੰ ਡਰਾਉਂਦੇ ਰਹੇ ਆ ਭਾਜੀ।
ਕੁੜੀ ਆ ਕਿ ਕਿਸ ਗੱਲੋਂ ਡਰਾਉਂਦੇ ਰਹੇ?
ਫੋਨ ਤੇ।
ਵੀ ਪੈਸੇ ਨਹੀਂ ਤੁਸੀਂ ਦਿੰਦੇ ਹੈਗੇ। ਕਾਕੇ ਨੂੰ ਕਹਿੰਦਾ ਤੁਸੀਂ ਪੈਸੇ ਨਹੀਂ ਪਾਉਂਦਾ ਹੈਗਾ, ਤੂੰ ਆਏ- ਆਉਂਦਾ ਨੀ ਗਾ ਹੈਗਾ। ਤੇ ਖਾਂਦੇ ਰਹੇ ਸੌਦੇ ਤੱਕ ਪੈਸੇ ਭਾਜੀ ਮੁਕਾ ਕੇ ਖਾਂਦੇ ਰਹੇ ਆ।
ਤੁਹਾਡੇ ਬੇਟੇ ਦੀ ਕੀ ਇੰਗੇਜਮੈਂਟ ਹੋਈ ਸੀ ਇਹਨਾਂ ਨਾਲ?
ਹਾਂਜੀ ਜੀ।
ਅੱਛਾ, ਤੇ ਕਿੰਨੇ ਕੁ ਪੈਸੇ ਆ ਤੁਹਾਡੇ ਜਿਹੜੇ ਇਹਨਾਂ ਕੋਲ ਫਸੇ ਪਏ ਆ?
ਹਾਂਜੀ। ਅਜੀ ਜ਼ਿਆਦਾ ਹੀ ਆ ਕਾਫੀ ਤਾਂ ਹੁਣ ਸੱਤੀ ਹਜ਼ਾਰ ਰੁਪਏ।
ਸੱਤਰ ਅੱਸੀ ਹਜ਼ਾਰ।
ਅੱਛਾ, ਤੇ ਜਿਹੜੇ ਤੁਸੀਂ ਪਿੰਡ ਦੀ ਪੰਚਾਇਤ ਵਗੈਰਾ ਬੈਠੀ ਹੋ ਗੱਲਬਾਤ?
ਹਾਂਜੀ, ਉਹ ਸਾਡੇ ਨਾਲ ਸਹਿਮਤ ਹੈ ਸਾਰੇ।
ਕੀ ਕਹਿੰਦੇ ਪਿੰਡ ਦੇ ਸਰਪੰਚ ਸਾਹਿਬ ਦਾ ਕੀ ਨਾਮ ਆ?
ਨਾ ਕੀ ਨਿਰਮਲ ਸਿੰਘ ਗੋਪੀਪੁਰ ਤੋਂ।
ਨਿਰਮਲ ਸਿੰਘ ਜੀ ਗੋਪੀਪੁਰ ਤੋਂ।
ਕੀ ਸਰਪੰਚ ਸਾਹਿਬ ਨੇ ਕੀ ਦੱਸਿਆ ਤੁਹਾਨੂੰ, ਕੀ ਕਹਿੰਦੇ ਸੀ?
ਉਹ ਕਹਿੰਦੇ ਵੀ ਤੁਸੀਂ ਜਿੱਦਾਂ ਤੁਸੀਂ ਕਹੋਗੇ ਉਦਾਂ ਹੀ ਤੁਹਾਡੇ ਨਾਲ ਅਸੀਂ ਸਹਿਮਤ ਹਾਂ, ਤੁਸੀਂ ਪਰਚਾ ਦੇ ਦਿਓ ਭਾਜੀ।
ਨਾ ਨਾ ਤੁਸੀਂ ਪਰਚਾ ਦਿਓ,
ਅੱਛਾ, ਤੁਹਾਡੀ ਕਾਨੂੰਨ ਤੋਂ ਕੀ ਮੰਗ ਹੈ?
ਦੇ ਸਾਡੇ ਕਾਨੂੰਨ ਦਾ ਵੀ ਆ ਸਾਡੇ ਪੈਸਾ ਹੈ ਵੀ ਸਾਡਾ ਚਾਹੀਦਾ ਸਾਰੇ ਪੈਸੇ ਜਿੱਦਾਂ ਵੀ ਹੈਗੇ ਆ।
ਇਨਸਾਫ ਕੀਤਾ।
ਠੀਕ।
ਦੇਖੋ ਭਾਜੀ, ਜਿੱਦਾਂ ਹੁਣ ਮੈਂ ਵਰਤ ਵੀ ਰਖਾਉਂਦੀ ਰਹੀ ਆ, ਪਹਿਲੀ ਵਾਰ ਮੈਂ ਵਰਤ ਰਖਾਇਆ ਤੇ ਇਹਨਾਂ ਨੇ ਮੈਨੂੰ ਹਨਾ ਕੁੜੀ ਨੇ ਖੱਜਲ ਖਰਾਬ ਪੂਰਾ ਕੀਤਾ, ਪੰਜ ਹਜ਼ਾਰ ਰੁਪਈਆ ਮੇਰੇ ਕੋਲ ਖਰਚਾ ਇਹਨੇ ਕਰਾਇਆ ਕੁੜੀ ਨੇ।
ਹਾਂਜੀ।
ਤਿੰਨ ਤਿੰਨ ਚਾਰ ਚਾਰ
ਅੱਛਾ ਜੀ।
ਤੇ ਦੇ ਵਰਤ ਮੇਰੇ ਮੁੰਡੇ ਦਾ ਨਾਂ ਰੱਖਦੀ ਰਹੀ ਤੇ ਰੱਖਦੀ ਕਿਸੇ ਦੇ ਹੋਰ ਦੇ ਨਾਂ।
ਹਜ਼ਾਰ ਦੇ ਸੂਟ ਪਾਉਂਦੀ ਰਹੀ।
ਯਾਨੀ ਕਿ ਕੁੜੀ ਦੀ ਪਹਿਲਾਂ ਕਿਸੇ ਨਾਲ ਗੱਲਬਾਤ ਸੀ?
ਗੱਲਬਾਤ ਭਾਜੀ ਪੂਰੀ ਚੱਲਦੀ ਸੀ ਕੁੜੀ ਦੀ, ਪਰ ਸਾਨੂੰ ਅਸੀਂ ਕਿਹਾ ਵੀ ਚੱਲ ਕੋਈ ਗੱਲ ਨਹੀਂ, ਸਾਡੇ ਨਾਲ ਕੋਈ ਪਤਾ ਨਹੀਂ ਸੀ ਸਾਨੂੰ ਇਸ ਗੱਲ ਦਾ। ਹੁਣ ਸਾਨੂੰ ਸਾਰੇ ਹੀ ਦੱਸਦੇ ਆ ਭਾਜੀ ਵੀ ਗੱਲਬਾਤ ਇਹ ਚੱਲਦੀ ਪਈ ਸੀਗੀ ਕਿਤੇ ਹੋਰ, ਤੇ ਪੈਸੇ ਸਾਡੇ ਮੁੰਡੇ ਕੋਲ ਖਾਂਦੀ ਰਹੀ ਆ।
ਅੱਛਾ ਜੀ।
ਸਾਨੂੰ ਚਾਹੀਦਾ ਵੀ ਸਾਡੇ ਨਾਲ ਫੈਸਲਾ ਹੁਣ ਨਿਬੇੜਨ, ਸਾਡੇ ਨਾਲ ਕੋਈ ਗੱਲਬਾਤ ਹੁੰਦੀ।
ਤੁਸੀਂ ਤੁਹਾਡੀ ਇਹੀ ਮੰਗ ਹੈ ਜੀ, ਤੁਹਾਡੇ ਜਿਹੜੇ ਪੈਸੇ ਫਸੇ ਆ ਤੁਹਾਨੂੰ ਮਿਲਦੇ।
ਹਾਂਜੀ, ਉਹ ਸਾਨੂੰ ਮਿਲ ਜਾਣ।
ਠੀਕ ਠੀਕ ਹੈ ਜੀ, ਸ਼ੁਕਰੀਆ।
ਹਾਂਜੀ।